ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਡਰੱਗ ਫ੍ਰੀ ਕਰਨ ਦੀ ਜਿਹੜੀ ਮੁਹਿੰਮ ਹੈ, ਉਹਦੇ ਤੇ ਬੜੀਆਂ ਸਖਤ ਡਾਇਰੈਕਸ਼ਨਸ ਨੇ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬਹੁਤ ਅੱਛੀਆਂ ਕਾਮਯਾਬੀਆਂ ਮਿਲੀਆਂ। ਇੱਕ ਕੇਸ ਦੇ ਵਿੱਚ ਅਸੀਂ ਛੇ ਕਿਲੋ ਹੀਰੋਇਨ ਤੇ ਦੂਸਰੇ ਕੇਸ ਵਿੱਚ ਤਿੰਨ ਕਿਲੋ ਹੀਰੋਇਨ ਤੇ ਕਾਫੀ ਮੁਲਜ਼ਮ ਫੜੇ ਸੀ, ਉਹਨਾਂ ਦਾ ਡਰੱਗ ਮਨੀ ਵੀ ਫੜੀ ਸੀ। ਉਸੇ ਦੀ ਲੜੀ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਫਾਰਵਰਡ ਬੈਕਵਰਡ ਲਿੰਕੇਜਸ ਜਿਹੜੇ ਅਸੀਂ ਉਹ ਸਾਰੇ ਉਹਨਾਂ ਦੇ ਵਰਕਆਊਟ ਕੀਤੇ ਨੇ। ਸੋ ਇਹਦੇ 'ਚ ਇੱਕ ਕਿਲੋ ਦੋ ਸੌ ਦਸ ਗ੍ਰਾਮ ਹੀਰੋਇਨ ਹੋਰ ਬਰਾਮਦ ਕੀਤੀ ਗਈ ਹੈ, ਜੋ ਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ। ਇਹਦੇ 'ਚ ਅਸੀਂ ਤਿੰਨ ਮੁਲਜ਼ਮ ਜਿਹੜੇ ਆ ਖਾਲੜੇ ਤੋਂ ਗ੍ਰਿਫਤਾਰ ਕੀਤੇ ਏਰੀਏ ਚੋਂ, ਵਾਹ ਤਾਰਾ ਸਿੰਘ ਪਿੰਡ ਦੇ ਨੇ, ਪਿੱਪਲ ਸਿੰਘ, ਗੁਰਜੰਟ ਸਿੰਘ ਤੇ ਮਲੂਕ ਸਿੰਘ। ਇਹਨਾਂ ਵਿੱਚੋਂ ਇੱਕ ਜਿਹੜਾ ਅਹ, ਗੁਰਜੰਟ ਸਿੰਘ, ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਵੀ ਦਰਜ ਨੇ ਥਾਣਾ ਡਿਸਟ੍ਰਿਕਟ ਤਰਨਤਾਰਨ 'ਚ, ਥਾਣਾ ਹੈਗਾ ਪੱਟੀ ਤੇ ਹਰੀਕੇ। ਇਸ ਤੋਂ ਇਲਾਵਾ ਜਿਹੜੇ ਦੂਸਰੇ ਕੇਸ ਦੇ ਵਿੱਚ ਤਿੰਨ ਕਿਲੋ ਦੇ ਵਿੱਚ ਅਸੀਂ ਜਿਹੜੇ ਹੋਰ ਬੰਦੇ ਅਹ, ਅਹ, ਫੜੇ ਆ, ਉਹ ਹੈਗੇ ਦੀਪਕ ਪ੍ਰਤਾਪ, ਇਹ ਖੰਨਾ ਦੁਰਾਹਾ ਦੇ ਕੋਲੋਂ, ਉਹ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਇੱਕ ਅੰਕੁਸ਼ ਸ਼ੁਕਲਾ ਹੈਗਾ, ਇੱਕ ਚਰਨਜੀਤ ਸਿੰਘ ਹੈ, ਇਹ ਦੋਵੇਂ ਲੁਧਿਆਣਾ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਇਹ ਵੀ ਦੋਨੋਂ ਫੜੇ ਗਏ ਨੇ ਤੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਡਰੱਗ ਮਨੀ ਹੈ ਉਹ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਇਹ ਬਰਾਮਦ ਕੀਤੀ ਗਈ ਹੈ ਤੇ ਦੋ ਗੱਡੀਆਂ ਕਾਰਾਂ ਬਲੈਨੋ ਤੇ ਇੱਕ ਕਰੇਟਾ ਇਹ ਵੀ ਰਿਕਵਰ ਕੀਤੀਆਂ ਗਈਆਂ। ਸੋ ਟੋਟਲ ਰਿਕਵਰੀ ਜਿਹੜੀ ਹੈ ਇਹ ਇੱਕ ਕਿਲੋ ਦੋ ਸੌ ਦਸ ਗ੍ਰਾਮ ਦੀ ਹੋਈ ਹੈ ਤੇ ਛੇ ਮੁਲਜ਼ਮ ਫੜੇ ਗਏ ਨੇ, ਦੋ ਵਹੀਕਲਸ ਫੜੇ ਗਏ ਨੇ ਔਰ ਤਿੰਨ ਸੌ ਤਿੰਨ ਲੱਖ ਦਸ ਹਜ਼ਾਰ ਰੁਪਏ ਜਿਹੜਾ ਕੈਸ਼ ਡਰੱਗ ਮਨੀ ਬਰਾਮਦ ਕੀਤਾ ਗਿਆ।